ਸਤਿਕਾਰਯੋਗ ਵੀਰੋ ਤੇ ਭੈਣੋ, ਭਾਈ ਗੁਰਦਾਸ ਜੀ ਦੀਆਂ ਵਾਰਾਂ ਨੂੰ ਗੁਰਬਾਣੀ ਦੀ ਕੁੰਜੀ ਕਿਹਾ ਜਾਂਦਾ ਹੈ ਕਿ ਜਿਹਨੇ ਗੁਰਬਾਣੀ ਨੂੰ ਸਮਝਣਾ ਹੈ ਨਾ, ਉਹ ਪਹਿਲਾਂ ਭਾਈ ਗੁਰਦਾਸ ਦੀਆਂ ਵਾਰਾਂ ਦਾ ਅਧਿਐਨ ਕਰੇ, ਉਹਨਾਂ ਨੂੰ ਘੋਖੇ, ਉਹਨਾਂ ਨੂੰ ਪੜ੍ਹੇ। ਤਾਂ ਅੱਜ ਉਹਨਾਂ ਦੀ ਇੱਕ ਲਿਖਤ ਹੈ ਜਿਹੜੀ ਮੈਂ ਉਹਦਾ ਜ਼ਿਕਰ ਕਰਨਾ ਚਾਹੁੰਦਾ, ਜਿਹੜੀ ਐਡਿਟ ਹੈ ਫੋਟੋ ਨਾਲ। ਤੁਸੀਂ ਇਹ ਦੇਖ ਰਹੇ ਹੋ ਕਿ ਕੋਈ ਹੱਥ ਮਿਲਾ ਰਿਹਾ ਹੈ ਸੱਪ ਦੇ ਨਾਲ ਤੇ ਸੱਪ ਅੱਗੋਂ ਡੰਗ ਮਾਰ ਰਿਹਾ ਹੈ, ਜ਼ਹਿਰ ਛੱਡ ਰਿਹਾ ਉਹਦੇ ਹੱਥ ਦੇ ਵਿੱਚ। ਇਹ ਜਿਹੜੀਆਂ ਸੱਚਾਈਆਂ ਨੇ ਕਿ ਮਾੜੇ ਬੰਦੇ ਨਾਲ, ਮਾੜੇ ਸੁਭਾਅ ਵਾਲੇ ਬੰਦੇ ਨਾਲ ਜੇ ਅਸੀਂ ਦੋਸਤੀ ਕਰਾਂਗੇ ਤਾਂ ਉਹਨੇ ਆਪਣੇ ਸੁਭਾਅ ਦੇ ਅਨੁਸਾਰ ਹੀ ਸਾਡੇ ਨਾਲ ਵਿਹਾਰ ਕਰਨਾ ਹੁੰਦਾ ਹੈ। ਤੇ ਜਿਵੇਂ ਸੱਪ ਦਾ ਸੁਭਾਅ ਹੈਗਾ ਡੰਗ ਮਾਰਨਾ ਤੇ ਜ਼ਹਿਰ ਵੰਡਣਾ, ਇਹ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਦੇ ਵਿੱਚ ਵੀ ਇਹਨਾਂ ਗੱਲਾਂ ਦਾ ਜ਼ਿਕਰ ਕੀਤਾ ਹੈ। ਉਹ ਸੱਚਾਈਆਂ ਨੇ ਉਹਨਾਂ ਨੇ ਬਿਆਨ ਕੀਤੀਆਂ ਹੋਈਆਂ। ਤੇ ਇਸ ਕਰਕੇ ਸਾਨੂੰ ਦੋਸਤੀ ਕਰਨ ਲੱਗਿਆਂ, ਸਾਥ ਕਰਨ ਲੱਗਿਆਂ ਇਸ ਗੱਲ ਦੀ ਪਰਖ ਕਰ ਲੈਣੀ ਚਾਹੀਦੀ ਹੈ ਕਿ ਅਸੀਂ ਹੱਥ ਕਿਹਦੇ ਨਾਲ ਮਿਲਾਉਣ ਲੱਗੇ ਹਾਂ, ਦੋਸਤੀ ਕਿਹਦੇ ਨਾਲ ਕਰਨ ਲੱਗੇ ਹਾਂ, ਕਿਹਦੇ ਨਾਲ ਸਾਥ ਕਰਨ ਲੱਗੇ ਹਾਂ। ਇਹ ਗੱਲਾਂ ਸਾਨੂੰ ਸੋਚ ਸਮਝ ਕੇ ਆਪਣੀ ਜ਼ਿੰਦਗੀ ਦੇ ਵਿੱਚ ਚੱਲਣਾ ਚਾਹੀਦਾ ਹੈ। ਤਾਂ ਭਾਈ ਗੁਰਦਾਸ ਜੀ ਦੀ ਇੱਕ ਲਿਖਤ ਹੈ ਕਿ ਕੁੱਤਾ ਰਾਜ ਬਹਾਲੀਐ ਫਿਰ ਚੱਕੀ ਚੱਟੈ। ਕੁੱਤਾ ਰਾਜ ਬਹਾਲੀਐ, ਬੜੀ ਪ੍ਰਸਿੱਧ ਗੱਲ ਹੈ ਉਹਨਾਂ ਦੀ ਇਹ, ਕੁੱਤਾ ਰਾਜ ਬਹਾਲੀਐ ਫਿਰ ਚੱਕੀ ਚੱਟੈ, ਸੱਪੈ ਦੁੱਧ ਪਿਆਲੀਐ ਵਿਹੁ ਮੁਖੋਂ ਸੱਟੈ। ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਤੁਸੀਂ ਕੁੱਤੇ ਵਰਗੀਆਂ ਆਦਤਾਂ ਵਾਲਾ ਬੰਦਾ, ਕਹਿਣ ਦਾ ਮਤਲਬ ਤਾਂ ਇਹ ਹੈ, ਉਹਨੂੰ ਤੁਸੀਂ ਜੇ ਰਾਜਗੱਦੀ ਦੇ ਉੱਤੇ ਵੀ ਬਿਠਾ ਦਿਓਗੇ, ਉੱਚੇ ਸਥਾਨ ਤੇ ਬਿਠਾ ਦਿਓਗੇ, ਸਤਿਕਾਰ ਭਰੇ ਅਹੁਦੇ ਤੇ ਬਿਠਾ ਦਿਓਗੇ, ਪਰ ਉਹਦੀ ਆਦਤ ਜੇ ਮਾੜੀ ਹੈ, ਜੇ ਉਹਦੀਆਂ ਆਦਤਾਂ ਕੁੱਤਿਆਂ ਵਾਲੀਆਂ ਨੇ, ਤਾਂ ਉਹਨੇ ਉੱਠ ਕੇ ਭਾਂਡਿਆਂ 'ਚ ਮੂੰਹ ਹੀ ਮਾਰਨਾ ਹੁੰਦਾ ਹੈ, ਕੁੱਤੇ ਕੰਮ ਹੀ ਕਰਨੇ ਹੁੰਦੇ ਆ, ਗੰਦੇ ਕੰਮ ਹੀ ਕਰਨੇ ਹੁੰਦੇ ਆ। ਫਿਰ ਚੱਕੀ ਚੱਟੈ, ਉਹਨੇ ਚੱਕੀ ਚੱਟਣੀ ਹੁੰਦੀ ਹੈਗੀ। ਤੇ ਸੱਪੈ ਦੁੱਧ ਪਿਆਲੀਐ ਵਿਹੁ ਮੁਖੋਂ ਸੱਟੈ, ਉਹਨੇ ਮੁਖ ਦੇ ਵਿੱਚੋਂ ਜ਼ਹਿਰ ਹੀ ਉਗਲਣੀ ਹੈ। ਸੱਪਾਂ ਨਾਲ ਭਾਵੇਂ ਦੋਸਤੀ ਕਰੋ, ਦੁੱਧ ਪਿਆਓ, ਜਿੰਨਾ ਮਰਜ਼ੀ ਚੰਗਾ ਵਿਹਾਰ ਕਰੋ ਤੁਸੀਂ ਸੱਪ ਦੇ ਨਾਲ, ਪਰ ਕਿਉਂਕਿ ਸੱਪ ਦੀ ਫਿਤਰਤ ਇਹ ਹੈ ਕਿ ਉਹਨੇ ਤੇ ਡੰਗ ਮਾਰਨਾ ਤੇ ਜ਼ਹਿਰ ਵੰਡਣੀ ਹੁੰਦੀ ਹੈ, ਉਹਦੇ ਕੋਲੇ ਹੋਰ ਹੈ ਹੀ ਕੁਛ ਨਹੀਂ। ਇਸੇ ਤਰ੍ਹਾਂ ਹੀ ਪੱਥਰ ਪਾਣੀ ਰੱਖੀਐ, ਪੱਥਰ ਪਾਣੀ ਰੱਖੀਐ ਹਠ ਮੂਲ ਨਾ ਕੱਟੈ। ਪੱਥਰ ਨੂੰ ਜੇ ਪਾਣੀ ਦੇ ਵਿੱਚ ਰੱਖੋਗੇ ਤਾਂ ਉਹ ਖੁਰਦਾ ਨਹੀਂ। ਹਠ ਮੂਲ ਨਾ ਕੱਟੈ, ਉਹਨੂੰ ਜਦੋਂ ਕੱਢੋਗੇ ਪਾਣੀ ਦੇ ਵਿੱਚੋਂ ਪੱਥਰ ਦਾ ਪੱਥਰ ਹੀ ਨਿਕਲੂਗਾ। ਹਠ ਮੂਲ ਨਾ ਕੱਟੈ, ਉਹਦੇ ਵਿੱਚ ਕੋਈ ਤਬਦੀਲੀ, ਕੋਈ ਚੇਂਜ ਨਹੀਂ ਆਉਂਦੀ ਹੈਗੀ। ਚੋਆ ਚੰਦਨ ਪਰਹਰੈ ਖਰ ਖੇਹ ਪਲਟੈ। ਤੁਸੀਂ ਗਧੇ ਦੇ ਉੱਤੇ, ਚੋਆ ਚੰਦਨ ਪਰਹਰੈ ਖਰ ਖੇਹ, ਮਤਲਬ ਖਰ ਮੈਨੇ ਖੋਤਾ, ਖੋਤੇ ਦੇ ਉੱਤੇ ਤੁਸੀਂ ਜੇ ਚੰਦਨ ਦਾ ਕੋਈ ਲੇਪ ਕਰ ਦਿਓਗੇ, ਚੰਦਨ ਦਾ ਝੁੱਲ ਪਾ ਦਿਓਗੇ, ਉਹਦੇ ਉੱਤੇ ਕੱਪੜਾ ਪਾ ਦਿਓਗੇ ਬੜਾ ਸੋਹਣਾ, ਤਾਂ ਉਹਨੂੰ ਕਦਰ ਨਹੀਂ ਹੁੰਦੀ ਇਸ ਗੱਲ ਦੀ। ਖਰ ਖੇਹ ਪਲਟੈ, ਉਹਨੇ ਖੇਹ ਦੇ ਵਿੱਚ, ਮਿੱਟੀ ਦੇ ਵਿੱਚ ਹੀ ਪਲਟੇ ਮਾਰਨੇ ਹੁੰਦੇ ਆ, ਲੇਟੀਆਂ ਮਾਰਨੀਆਂ ਹੁੰਦੀਆਂ, ਕਿਉਂਕਿ ਉਹ ਖੋਤਾ ਹੈ। ਇਹ ਸੱਚਾਈਆਂ ਨੇ।
ਤਿਉ ਚੋਆ ਚੰਦਨ ਪਰਹਰੈ ਖਰ ਖੇਹ ਪਲਟੈ, ਤਿਉ ਨਿੰਦਕ ਪਰ ਨਿੰਦਕ ਨਿੰਦੋ, ਤਿਉ ਨਿੰਦਕ ਪਰ ਨਿੰਦੋ ਹੱਥ ਮੂਲ ਨ ਹਟੈ, ਆਪਣੇ ਹੱਥੀਂ ਆਪਣੀ ਜੜ ਆਪ ਉਹ ਪੱਟੈ। ਜਿਹੜਾ ਨਿੰਦਕ ਹੁੰਦਾ, ਉਹ ਵੀ ਨਿੰਦਾ ਕਰਨ ਤੋਂ ਟਲਦਾ ਨਹੀਂ ਹੁੰਦਾ ਕਦੇ ਵੀ। ਇਸ ਤਰ੍ਹਾਂ ਜਿਹੜਾ ਨਿੰਦਕ ਹੁੰਦਾ, ਆਪਣੀ ਜੜ ਆਪ ਹੀ ਪੱਟ ਲੈਂਦਾ ਹੈ। ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਹਕੀਕਤਾਂ ਨੇ, ਇਹ ਭਾਈ ਗੁਰਦਾਸ ਦੀਆਂ ਵਾਰਾਂ ਦੇ ਵਿੱਚੋਂ ਸਾਨੂੰ ਪੜ੍ਹਨ ਨੂੰ, ਸੁਣਨ ਨੂੰ ਮਿਲਦੀਆਂ। ਜੇ ਇਹਨਾਂ ਨੂੰ ਧਿਆਨ ਨਾਲ ਪੜ੍ਹੀਏ ਤਾਂ ਇਹ ਜਿਹੜੀ ਤਸਵੀਰ ਹੈ ਨਾਲ ਨੱਥੀ ਕੀਤੀ ਹੋਈ ਹੈ, ਇਹ ਤਸਵੀਰ ਵੀ ਕੁਛ ਇਹੋ ਜਿਹਾ ਕੁਛ ਹੀ ਬਿਆਨ ਕਰਦੀ ਹੈ ਕਿ ਹੱਥ ਦੇ ਉੱਤੇ ਹੱਥ ਮਿਲਾਇਆ ਤੇ ਸੱਪ ਨੇ ਅੱਗੋਂ ਡੰਗ ਮਾਰਿਆ ਤੇ ਜ਼ਹਿਰ ਛੱਡਿਆ। ਤੋ ਸਮਾਜ ਦੇ ਵਿੱਚ ਵੀ ਸੱਪ ਦੇ ਸੁਭਾਅ ਵਰਗੇ ਜਿਹੜੇ ਲੋਕ ਹੈ, ਉਹ ਵਿਚਰਦੇ ਹੈ, ਜਿਹੜੇ ਕਈ ਵਾਰੀ ਨਫ਼ਰਤਾਂ ਵੰਡਦੇ ਨੇ, ਜ਼ਹਿਰਾਂ ਵੰਡਦੇ ਨੇ, ਸਮਾਜ ਦੇ ਵਿੱਚ ਜ਼ਹਿਰਾਂ ਘੋਲਦੇ ਨੇ। ਉਹਨਾਂ ਲੋਕਾਂ ਤੋਂ ਸਾਨੂੰ ਸਾਵਧਾਨ ਰਹਿਣਾ ਚਾਹੀਦਾ ਹੈ, ਕਿਉਂਕਿ ਉਹਨਾਂ ਨੇ ਆਪਣਾ ਸੁਭਾਅ ਬਦਲਣਾ ਨਹੀਂ ਹੁੰਦਾ। ਅਸੀਂ ਕਈ ਵਾਰੀ ਇਹੋ ਜਿਹੇ ਲੋਕਾਂ ਨੂੰ ਬਦਲਣ ਦੀ ਕੋਸ਼ਿਸ਼ ਕਰਦੇ ਹਾਂ, ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਭਾਈ ਗੁਰਦਾਸ ਜੀ ਕਹਿੰਦੇ ਆ ਕਿ ਨਹੀਂ, ਸੱਪੈ ਦੁੱਧ ਪਿਆਲੀਐ ਬਿਹੁ ਮੁਖੋਂ ਸੱਟੈ। ਉਹਨਾਂ ਨੇ ਤਾਂ ਮੂੰਹੋਂ ਜ਼ਹਿਰ ਛੱਡਣੀ ਹੀ ਛੱਡਣੀ ਹੁੰਦੀ ਹੈ। ਜ਼ਹਿਰੀਲੇ ਸ਼ਬਦ ਮੂੰਹੋਂ ਕੱਢਦੇ ਨੇ, ਨਿਕੰਮੇ ਸ਼ਬਦ ਮੂੰਹੋਂ ਕੱਢਦੇ ਨੇ। ਅਸੀਂ ਵੇਖਦੇ ਹਾਂ ਕਿ ਭਾਈਚਾਰੇ ਦੇ ਵਿੱਚ, ਮਨੁੱਖਾਂ ਦੇ ਵਿੱਚ ਜ਼ਹਿਰ ਘੋਲਣ ਵਾਸਤੇ ਜ਼ਹਿਰੀਲੇ ਸ਼ਬਦਾਂ ਦੇ ਕੌਣ-ਕੌਣ, ਕਿਹੜੇ-ਕਿਹੜੇ ਲੋਕ ਵਰਤੋਂ ਕਰਦੇ ਹੈ। ਉਹਨਾਂ ਲੋਕਾਂ ਦੀ ਨਿਸ਼ਾਨਦੇਹੀ ਕਰਕੇ ਉਹਨਾਂ ਤੋਂ ਬਾਈਪਾਸ ਹੋ ਕੇ ਲੰਘ ਜਾਣਾ ਚਾਹੀਦਾ ਹੈ, ਉਹਨਾਂ ਤੋਂ ਬਚਣਾ ਚਾਹੀਦਾ ਹੈ, ਉਲਝਣਾ ਨਹੀਂ ਚਾਹੀਦਾ ਉਹਨਾਂ ਦੇ ਨਾਲ, ਕਿਉਂਕਿ ਉਹਨਾਂ ਦੀ ਫਿਤਰਤ ਹੈ, ਉਹਨਾਂ ਦਾ ਸੁਭਾਅ ਹੈ ਤੇ ਉਹਨਾਂ ਨੇ ਬਦਲਣਾ ਨਹੀਂ ਹੁੰਦਾ। ਇਹ ਸੱਚਾਈਆਂ ਭਾਈ ਗੁਰਦਾਸ ਜੀ ਨੇ ਬਿਆਨ ਕੀਤੀਆਂ। ਚੰਗੀ ਲੱਗੇ ਤਾਂ ਇਹਨੂੰ ਲੋਕਾਂ ਤੱਕ ਹੋਰ ਸ਼ੇਅਰ ਕਰ ਦਿਓ। ਬਹੁਤ ਧੰਨਵਾਦ।